ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਸੀ ਮਾਰਨਿੰਗ ਦਾ ਸੱਤ, ਸਾਢੇ ਕੁ ਸੱਤ ਦੇ ਕਰੀਬ ਟਾਈਮ ਸੀ ਅਤੇ ਮੈਂ ਪਾ ਰਹੀ ਸੀ ਕੱਪੜੇ ਸੁੱਕਣੇ। ਕੱਪੜੇ ਧੋਤੇ ਗਏ ਸੀ, ਬਸ ਲਾਸਟ ਲੋਡ ਮਸ਼ੀਨ ਵਿੱਚ ਪਾਇਆ ਹੋਇਆ ਸੀਗਾ ਅਤੇ ਤਕਰੀਬਨ ਬਾਕੀ ਕੱਪੜੇ ਸਾਰੇ ਧੋਤੇ ਗਏ ਸੀਗੇ। ਇੰਨੇ ਜ਼ਿਆਦਾ ਫੁੱਲੀ ਮਸ਼ੀਨ ਵਾਲਾ ਇੱਕ ਲੋਡ ਪੂਰਾ ਨਹੀਂ ਹੁੰਦਾ, ਕੱਪੜੇ ਥੋੜ੍ਹੇ ਹੁੰਦੇ ਨੇ, ਮੈਂ ਇੱਕ ਦਿਨ ਛੱਡ ਕੇ ਧੋਨੀ ਹਾਂ ਅਤੇ ਪਰ ਇੰਨਾ ਲੋਡ ਨਹੀਂ, ਕੱਪੜੇ ਹੁੰਦੇ ਨਹੀਂ ਵੀ ਮੈਂ ਫੁੱਲੀ ਮਸ਼ੀਨ 'ਚ ਇੱਕ ਲੋਡ ਪੂਰਾ ਕਰਦਾ। ਸੈਮੀ ਮਸ਼ੀਨ 'ਚ ਹੀ ਧੋ ਲੈਂਦੀ, ਚਲੋ ਫਿਰ ਮੈਨੂੰ ਬਹੁਤ ਈਜ਼ੀ ਲੱਗਦਾ ਵਾ ਧੋਣਾ। ਕੱਪੜੇ ਪਾ ਦੇਣਾ ਸੁੱਕਣ, ਪਰ ਫਿਰ ਵੀ ਥੋੜ੍ਹੇ ਥੋੜ੍ਹੇ ਨਾਲ ਨਾ ਹਲਕੇ ਫੁਲਕੇ ਜਿਹੇ ਕੱਪੜੇ ਗਰਮੀਆਂ ਵਾਲੇ ਕੋਟਨ ਦੇ ਕਾਫੀ ਹੋ ਜਾਂਦੇ ਨੇ। ਰੋਜ਼ ਡੇਲੀ ਸਵੇਰੇ ਸ਼ਾਮ ਚੇਂਜ ਕਰਨੇ ਪੈਂਦੇ ਨੇ। ਉਹ ਚਾਹੇ ਮੌਸਮ ਦਾ ਫਰਕ ਪੈ ਗਿਆ, ਪਰ ਫਿਰ ਵੀ ਪਸੀਨਾ ਚਿਪਚਿਪਾਹਟ ਜਿਹੀ ਹੈਗੀ ਹੈ, ਜਿਹਦੇ ਕਰਕੇ ਕੱਪੜੇ ਆਪਾਂ ਰਿਪੀਟ ਨਹੀਂ ਕਰ ਸਕਦੇ, ਦਿਨ 'ਚ ਦੋ ਵਾਰ ਤਾਂ ਚੇਂਜ ਕਰਨੇ ਹੀ ਪੈਂਦੇ ਨੇ। ਅਤੇ ਅੰਦਰ ਅੱਜ ਮੇਰਾ ਕੁਕਿੰਗ ਦਾ ਕੰਮ ਕੋਈ ਇੰਨਾ ਹੈ ਨਹੀਂ ਸੀਗਾ, ਸਬਜ਼ੀ ਮੈਂ ਨਹੀਂ ਬਣਾਉਣੀ ਸੀ। ਮੈਂ ਕਿਹਾ ਚਲੋ ਪਹਿਲਾਂ ਕੱਪੜਿਆਂ ਦਾ ਕੰਮ ਹੀ ਖਤਮ ਕਰਕੇ ਆਵਾਂ। ਨਹੀਂ, ਮੈਂ ਪਹਿਲਾਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਸਬਜ਼ੀ ਬਣਾ ਲਾਂ ਜਾਂ ਫਿਰ ਮੈਂ ਕੱਪੜੇ ਧੋ ਲਾਂ, ਇੱਕ ਕੰਮ ਮੇਰਾ ਹੁੰਦਾ ਹੀ ਹੁੰਦਾ ਡੇਲੀ ਦਾ। ਇਸ ਵਾਰ ਕੱਪੜੇ ਧੋਣੇ ਹੁੰਦੇ ਨੇ, ਕਈ ਵਾਰ ਕੱਪੜਿਆਂ 'ਤੇ ਵੀ ਲੱਗ ਜਾਂਦੀ ਹਾਂ, ਬਸ ਕੱਪੜੇ ਜਾਂ ਸਬਜ਼ੀ ਹੈ ਨਾ। ਕਈ ਵਾਰ ਮੈਂ ਸਬਜ਼ੀ ਬਣਾ ਲੈਂਦੀ ਵੀ ਚਲੋ ਅੰਦਰਲਾ ਕੰਮ ਖਤਮ ਹੋ ਜੇ, ਕਿਉਂਕਿ ਫਿਰ ਉੱਧਰਲੋਂ ਕਈ ਕਈ ਵਾਰ ਨਾ ਹੈਲਪਰ ਆ ਜਾਂਦੀ, ਫਿਰ ਮੈਨੂੰ ਐਂ ਹੁੰਦਾ ਮੈਂ ਸਬਜ਼ੀ ਬਣਾਉਂਦਾ, ਫਿਰ ਹੈਲਪਰ ਅੰਦਰ ਝਾੜੂ ਪੋਚਾ ਕਰ ਲੂਗੀ, ਮੈਨੂੰ ਪ੍ਰੋਬਲਮ ਨਹੀਂ ਆਊ ਕਿਚਨ ਵਿੱਚ ਕੋਈ ਪੱਖਾ ਬੰਦ ਕਰਨਾ ਜਾਂ ਉਹਨੇ ਵਿੱਚ ਝਾੜੂ ਲਾਉਣਾ ਜਾਂ ਗੈਸ 'ਤੇ ਉਹ ਪੱਖਾ ਲਵਾਉਣ ਕਰਕੇ ਗੈਸ ਨੂੰ ਦਿੱਕਤ ਆਊਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸਾਢੇ ਅੱਠ ਦਾ, ਕੱਪੜੇ ਮੈਂ ਧੋ ਕੇ ਸੁੱਕਣੇ ਪਾ ਤੇ। ਕੱਲ੍ਹ ਮੈਂ ਬਣਾਇਆ ਸੀ ਦਲੀਆ, ਦਲੀਆ ਮੈਥੋਂ ਜ਼ਿਆਦਾ ਬਣ ਗਿਆ ਅਤੇ ਇਹ ਅੱਜ ਵੀ ਮੈਂ ਬ੍ਰੇਕਫਾਸਟ ਮੈਂ ਦਲੀਆ ਹੀ ਲੈ ਰਹੀ ਹਾਂ। ਇਹ 'ਚ ਦੁੱਧ ਪਾ ਲਿਆ, ਕੱਲ੍ਹ ਮੈਂ ਬਿਨਾਂ ਦੁੱਧ ਤੋਂ ਕੱਢਤਾ ਸੀ ਜਿਹੜਾ ਐਕਸਟਰਾ ਸੀ, ਅੱਜ ਮੈਂ ਦੁੱਧ ਪਾ ਕੇ ਗਰਮ ਕਰ ਲਿਆ ਅਤੇ ਕਰਦੇ ਆਪਣਾ ਬ੍ਰੇਕਫਾਸਟ। ਬੈਡਰੂਮ 'ਚ ਮੈਂ ਡਸਟਿੰਗ ਵੀ ਕਰਨੀ ਹੈ, ਹਾਲੇ ਚਾਦਰ ਵੀ ਵਿਛਾਉਣੀ ਹੈ, ਮੈਂ ਆਏ ਨਹੀਂ ਵਿਛਾਈ ਨਾ, ਇਲੈਕਟ੍ਰੀਸ਼ਨ ਆਇਆ ਹੋਇਆ, ਉਹਨੇ ਲਾਈਟਸ ਬਦਲ ਲੈਣੀ, ਇੱਕ ਦੋ ਲਾਈਟਸ ਖਰਾਬ ਹੋਈਆਂ ਨੇ, ਉਹ ਬਦਲਣੀਆਂ ਨੇ ਅਤੇ ਫਿਰ ਉਹ ਬੈੱਡ ਉੱਪਰ ਚੜ੍ਹ ਕੇ ਬਦਲੂਗਾ। ਇਸ ਕਰਕੇ ਮੈਂ ਰੂਮ ਦੀ ਡਸਟਿੰਗ ਵੀ ਨਹੀਂ ਕਰੀ, ਬੈੱਡ ਸ਼ੀਟਸ ਨਹੀਂ ਵਿਛਾਈਆਂ। ਮੈਂ ਕਿਹਾ ਇਲੈਕਟ੍ਰੀਸ਼ਨ ਦਾ ਕੰਮ ਹੋ ਜੇ, ਫਿਰ ਉਸ ਤੋਂ ਬਾਅਦ ਮੈਂ ਇੱਥੇ ਚਾਦਰਾਂ ਵਿਛਾਊਂਗੀ। ਅਤੇ ਮੈਂ ਹਜੇ ਆਪਣਾ ਬ੍ਰੇਕਫਾਸਟ ਕਰਦੀ, ਭੁੱਖ ਵੀ ਲੱਗੀ ਪਈ ਅੱਜ, ਬੈਕ ਪੇਨ ਵੀ ਥੋੜ੍ਹੀ ਚੱਲ ਰਹੀ ਹੈ, ਸਵੇਰੇ ਉੱਠਣ ਸਾਰ ਹੀ ਸ਼ੁਰੂ ਹੋ ਗਈ, ਪਤਾ ਨਹੀਂ ਕੀ ਗੱਲ ਆ। ਕੱਲ੍ਹ ਮੈਂ ਕੋਈ ਇੰਨਾ ਹੈਵੀ ਕੰਮ ਵੀ ਨਹੀਂ ਕਰਿਆ, ਰੈਸਟ ਵੀ ਕਰਿਆ, ਪਤਾ ਨਹੀਂ ਕਿਉਂ ਅੱਜ ਬੈਕ ਪੇਨ ਸਵੇਰੇ ਉੱਠਦੇ ਦੀ ਹੋਣ ਲੱਗ ਗਈ। ਚਲੋ ਜੀ ਕਰ ਲਾਂ ਬ੍ਰੇਕਫਾਸਟ, ਉਸ ਤੋਂ ਬਾਅਦ ਬਸ ਹੋਰ ਜਿਹਾ ਹੈਵੀ ਕੰਮ ਅੱਜ ਕੁਛ ਨਹੀਂ ਲੈਣਾ। ਕੱਲ੍ਹ ਆਪਦੇ ਰੂਮ ਦੀ ਡਸਟਿੰਗ ਕਰਕੇ ਬੈੱਡ ਸ਼ੀਟਸ ਵਿਛਾਉਣੀਆਂ ਨੇ। ਦਾਲ ਸਬਜ਼ੀ ਅੱਜ ਮੈਂ ਕੁਛ ਵੀ ਨਹੀਂ ਬਣਾਈ, ਕੱਲ੍ਹ ਵਾਲੀ ਮੇਰੇ ਕੋਲ ਤੋਰੀਆਂ ਵੀ ਪਈਆਂ ਨੇ, ਗੋਭੀ ਵੀ ਬਚੀ ਪਈ ਹੈ, ਦੋ ਸਬਜ਼ੀਆਂ ਪਈਆਂ ਨੇ। ਇਸ ਕਰਕੇ ਮੈਂ ਕਿਹਾ ਚਲੋ ਉਹੀ ਯੂਟੀਲਾਈਜ਼ ਕਰ ਲੈਣੇ, ਨਹੀਂ ਫਿਰ ਉਹ ਵੇਸਟ ਜਾਣਗੀਆਂ। ਸਿਰਫ ਮੈਂ ਆਟਾ ਗੁੰਨਣਾ ਬਸ, ਸਬਜ਼ੀਆਂ ਮੇਰੇ ਕੋਲ ਪਈਆਂ ਨੇ। ਅੱਜ ਲਾਈਟ ਕੰਮ ਰੱਖਿਆ ਮੈਂ, ਬਹੁਤ ਜ਼ਿਆਦਾ ਹੈਵੀ ਕੰਮ ਨਹੀਂ ਲਿਆ। ਫਿਰ ਜੇ ਕਿਉਂਕਿ ਆਪਦਾ ਕੁਛ ਦੁਖਦਾ ਹੁੰਦਾ ਨਾ, ਫਿਰ ਕੰਮ ਕਰਨ ਨੂੰ ਵੀ ਜੀਅ ਨਹੀਂ ਕਰਦਾ, ਫਿਰ ਕੁਛ ਚੰਗਾ ਨਹੀਂ ਲੱਗਦਾ। ਆਪਦਾ ਦੁਖਦਾ ਹੋਵੇ, ਆਪਦਾ ਚਿੱਤ ਰਾਜੀ ਹੋਵੇ, ਸਿਹਤ ਠੀਕ ਹੋਵੇ, ਫਿਰ ਸਭ ਕੁਛ ਹੀ ਚੰਗਾ ਲੱਗਦਾ, ਕੰਮ ਕਰਨ ਨੂੰ ਵੀ ਜੀਅ ਕਰਦਾ ਨਾ, ਜੀਅ ਨਾਲ ਜਹਾਨ ਆ। ਅਤੇ ਉਹ ਤਾਂ ਕੰਮ ਤੋਂ ਚੱਲ ਮੈਨੂੰ ਕੋਈ ਉਹ ਨਹੀਂ ਹੈਗਾ, ਕੰਮ ਘੱਟ ਵੱਧ ਤਾਂ ਹੁੰਦੇ ਰਹਿੰਦੇ ਨੇ, ਬਸ ਜਦੋਂ ਬੈਕ ਪੇਨ ਹੁੰਦੀ ਹੈ ਫਿਰ ਕੰਮ ਕਰਨਾ ਮੈਨੂੰ ਬਹੁਤ ਜ਼ਿਆਦਾ ਔਖਾ ਲੱਗਦਾ, ਔਖਾ ਹੋ ਜਾਂਦਾ। ਠੀਕ ਹੈ, ਜਿੰਨਾ ਕੁ ਨਹੀਂ ਸਰਦਾ ਨਹੀਂ ਉਨਾ ਕੁ ਆਪਾਂ ਨੂੰ ਕਰਨਾ ਪੈਂਦਾ। ਅਤੇ ਬਾਕੀ ਚਲੋ ਅੱਜ ਥੋੜ੍ਹਾ ਜਿਹਾ ਕੰਮ ਕੁਛ ਮੈਂ ਆਪਦਾ ਘਟਾਇਆ ਗਾ, ਰੈਸਟ ਹੀ ਕਰੂੰਗੀ ਦਿਨੇ ਵੀ।
ਇਲੈਕਟ੍ਰੀਸ਼ਨ ਨੇ ਲਾਈਟਸ ਚੇਂਜ ਕਰਤੀਆਂ ਸੀਗੀਆਂ ਅਤੇ ਬੈੱਡ ਉੱਪਰ ਕਾਫੀ ਉਹ ਨਾ ਕਲੀ ਜਿਹੀ ਹੁੰਦੀ ਪੇਂਟ ਜਾਂ ਨਿੱਕੇ ਨਿੱਕੇ ਡਲੀਆਂ ਜਾਂ ਪਾਊਡਰ ਜਿਹਾ ਗਿਰਿਆ ਸੀ, ਉਹ ਮੈਂ ਝਾੜਤਾ। ਇਹ ਤੋਂ ਪਹਿਲਾਂ ਮੈਂ ਸੁੱਕੀ ਡਸਟਿੰਗ ਕਰ ਹਟੀ, ਇੱਕ ਵਾਰ ਕੱਪੜੇ ਨਾਲ ਝਾੜਤਾ ਸਾਰਾ ਕੁਛ, ਅਤੇ ਹੁਣ ਗਿੱਲਾ ਗਿੱਲੀ ਸੁੱਕੀ ਡਸਟਿੰਗ ਫੇਰ ਕਰਦੀ ਹਾਂ, ਗਿੱਲਾ ਕੱਪੜਾ ਮਾਰ ਕੇ ਸੁੱਕਾ ਫੇਰ ਮਾਰੂੰਗੀ। ਇਹ ਤੋਂ ਪਹਿਲਾਂ ਮੈਂ ਇੱਕ ਵਾਰ ਮੋਟੀ ਮੋਟੀ ਡਸਟਿੰਗ ਕਰਤੀ। ਗੱਦੇ ਥੋੜ੍ਹੇ ਜਿਹੇ ਮੈਂ ਪਿੱਛੇ ਹਟਾ ਤੇ ਪਿੱਛੇ ਹਟਾ ਕੇ ਗੱਦਿਆਂ ਦੇ ਪਿੱਛੋਂ ਵੀ ਮੈਂ ਸਾਫ਼ ਕਰ ਰਹੀ ਹਾਂ, ਜਿਹੜੀ ਬਿਲਕੁਲ ਸਿਰਹਾਣੇ ਵਾਲੀ ਸਾਈਡ ਹੁੰਦੀ ਹੈ। ਇੱਥੇ ਡਸਟ ਵੀ ਚਲੀ ਜਾਂਦੀ ਅਤੇ ਹੁਣ ਤਾਂ ਉੱਪਰ ਪਾਊਡਰ ਜਿਹਾ ਗਿਰਿਆ, ਉਹ ਵੀ ਗਿਰਿਆ ਹੋਊਗਾ, ਅਤੇ ਮੈਂ ਕਿਹਾ ਗੱਦੇ ਸਾਈਡ ਕਰਕੇ ਸਾਫ਼ ਕਰਦਾ। ਆਪਣੇ ਰੂਮ ਦੀ ਡਸਟਿੰਗ ਕੀਤੀ ਹੁਣ ਮੈਂ, ਉਸ ਤੋਂ ਬਾਅਦ ਫਿਰ ਮੈਂ ਸ਼ਾਮ ਨੂੰ ਮੈਨੂੰ ਠੀਕ ਲੱਗਿਆ ਤਾਂ ਮੈਂ ਫੇਰ ਕਰੂੰ ਕੰਮ। ਅਤੇ ਹੁਣ ਤਾਂ ਇੱਕ ਵਾਰ ਮੈਂ ਸਿਰਫ ਆਪਣੇ ਰੂਮ ਦੀ ਡਸਟਿੰਗ ਮੈਨੂੰ ਕਰਨੀ ਆਏਂ ਹੋ ਗਈ ਵੀ ਜਦੋਂ ਇਲੈਕਟ੍ਰੀਸ਼ਨ ਵੀ ਆਏ ਸੀ, ਬੈੱਡਸ਼ੀਟ ਵੀ ਚੇਂਜ ਹੋ ਗਈ, ਉਸ ਕਰਕੇ ਮੈਨੂੰ ਆਏਂ ਸੀ ਮੈਂ ਡਸਟਿੰਗ ਕਰਦਾ। ਬਾਕੀ ਕੰਮ ਹਲਕਾ ਫੁਲਕਾ ਹੀ ਮੈਂ ਰੱਖਿਆ। ਦੁਪਹਿਰ ਤੋਂ ਬਾਅਦ ਦੇਖੂੰ, ਜੇ ਮੇਰੀ ਸਿਹਤ ਠੀਕ ਰਹੀ ਤਾਂ ਫਿਰ ਮੈਂ ਥੋੜ੍ਹੀ ਬਹੁਤੀ ਡਸਟਿੰਗ ਕਰ ਲੂੰਗੀ। ਕਰਨ ਵਾਲੀ ਤਾਂ ਹੈਗੀ ਸੀ ਡਸਟਿੰਗ, ਪਰ ਹੁਣ ਨਹੀਂ ਕਰਦੀ। ਬੈੱਡਸ਼ੀਟ ਚੇਂਜ ਕਰਤੀ, ਨਿਚਲੀ ਬੈੱਡਸ਼ੀਟ ਵੀ ਅੱਜ ਮੈਂ ਚੇਂਜ ਕਰਤੀ, ਵਾਸ਼ ਕਰਤੀ, ਇਹ ਧੋਤੀ ਹੋਈ ਵਿਛਾਤੀ ਅਤੇ ਉੱਪਰਲੀ ਤਾਂ ਕਰਨੀ ਕਰਨੀ ਸੀਗੀ। ਉ ਨੀਚੇ ਵਾਲੀ ਬੈੱਡਸ਼ੀਟ ਮੈਂ ਇੱਕ ਮਹੀਨੇ 'ਚ ਇੱਕ ਵਾਰ ਚੇਂਜ ਕਰ ਦਿੰਦੀ ਹੁੰਦੀ ਹਾਂ, ਜਦੋਂ ਜ਼ਿਆਦਾ ਹਨੇਰੀਆਂ ਮਿੱਟੀਆਂ ਦਾ ਟਾਈਮ ਹੋਵੇ। ਇਹ ਤੋਂ ਪਹਿਲਾਂ ਵਾਲਾ ਮੌਸਮ ਜਿਹੜਾ ਹੁੰਦਾ ਮਈ ਜੂਨ ਵਾਲਾ ਹਨੇਰੀਆਂ ਵਾਲਾ, ਉਦੋਂ ਜਲਦੀ ਵੀ ਕਰ ਦਿੰਦੇ ਤਾਂ ਕਿ ਡਸਟ ਜਿਹੜੀ ਨੀਚੇ ਗੱਦੇ ਤੱਕ ਜਲਦੀ ਜਲਦੀ ਨਾ ਜਾਵੇ। ਅਤੇ ਹੁਣ ਅੱਜ ਕੱਲ੍ਹ ਜਿਵੇਂ ਮੌਸਮ ਵਿੱਚ ਇੰਨੀ ਡਸਟ ਹੈ ਨਹੀਂ, ਤਾਂ ਮਹੀਨੇ 'ਚ ਕਰ ਦਿੰਦੀ ਹਾਂ। ਲਓ ਜੀ, ਰੂਮ ਹੋ ਗਿਆ ਸੈੱਟ ਸਾਰਾ। ਚੇਅਰ 'ਤੇ ਕੱਪੜੇ ਪਏ ਨੇ ਪ੍ਰੈਸ ਵਾਲੇ ਜਿਹੜੇ ਮੈਂ ਧੋਤੇ ਸੀ ਅੰਦਰ, ਮੈਂ ਸੁੱਕ ਸੁੱਕ ਗਏ ਸੀ, ਅੰਦਰ ਲਿਆ ਕੇ ਰੱਖ ਰਹੀ ਸੀ। ਬੈੱਡਸ਼ੀਟ ਚੇਂਜ ਹੋ ਗਈ, ਡਸਟਿੰਗ ਹੋ ਗਈ ਅਤੇ ਅੱਜ ਸਾਡੇ ਰੂਮ 'ਚ ਆਹ ਵਾਲੀਆਂ ਲਾਈਟਸ ਵੀ ਲੱਗ ਗਈਆਂ, ਖਰਾਬ ਸੀਗੀਆਂ ਅੱਗੇ, ਅਤੇ ਇਹਦੇ ਕਰਕੇ ਨਾ ਰੂਮ ਅੱਛਾ ਲੱਗ ਰਿਹਾ, ਥੋੜ੍ਹਾ ਕੋਜ਼ੀ ਜਿਹੀ ਲੁੱਕ ਆ ਰਹੀ ਹੈ ਰੂਮ ਦੀ। ਅੱਗੇ ਜਿਹੜੀ ਵਾਈਟ ਲਾਈਟ ਸੀ ਉਹ ਆਫ ਨੇ। ਅਤੇ ਹੁਣ ਸੀ ਦੁਪਹਿਰ ਤੋਂ ਬਾਅਦ ਦਾ ਟਾਈਮ, ਆਫਟਰ ਲੰਚ। ਲੰਚ ਤੋਂ ਬਾਅਦ ਮੈਨੂੰ ਲੱਗਿਆ ਵੀ ਮੈਨੂੰ ਕੰਮ ਕਰ ਲੈਣਾ ਚਾਹੀਦਾ, ਵੀ ਇੰਨਾ ਟਾਈਮ ਮੇਥੋਂ ਵਿਹਲੇ ਬੈਠਿਆ ਨਹੀਂ ਜਾਂਦਾ। ਬਲ ਸਿਹਤ ਮੇਰੀ ਹੁਣ ਠੀਕ ਸੀ, ਬੈਟਰ ਫੀਲ ਕਰ ਰਹੀ ਸੀ ਮੈਂ। ਫਿਰ ਮੈਂ ਕਿਹਾ ਚਲੋ ਵਿਹਲੇ ਬੈਠ ਕੇ ਵੀ ਕੀ ਹੈ, ਵੀ ਥੋੜ੍ਹਾ ਬਹੁਤਾ ਕੰਮ ਕਰ ਲਾ। ਜੇ ਮੈਨੂੰ ਲੱਗੂ ਪ੍ਰੋਬਲਮ ਕੰਮ ਕਰਦੀ ਨੂੰ, ਹੈ ਨਾ, ਕੋਈ ਪ੍ਰੋਬਲਮ ਲੱਗੀ ਬੈਕ ਪੇਨ ਦੀ, ਫਿਰ ਮੈਂ ਉੱਥੇ ਉੱਥੇ ਛੱਡ ਦੂੰਗੀ, ਨਾ ਜ਼ਿਆਦਾ ਕਰੂੰਗੀ। ਚਲੋ ਜਿੰਨਾ ਕੁ ਹੁੰਦਾ ਮੈਂ ਕਰ ਲਾਂ, ਕਿਉਂਕਿ ਅੱਜ ਨਾ ਕੀਤਾ ਤਾਂ ਕੱਲ੍ਹ ਨੂੰ ਵੀ ਮੈਂ ਹੀ ਕਰਨਾ, ਹੋਰ ਕਿਹੜਾ ਕਿਸੇ ਨੇ ਹੋਰ ਨੇ ਕਰਨਾ। ਸੋ ਮੈਂ ਲੱਗੀ ਸੀ ਰੂਮਸ 'ਤੇ ਡਸਟਿੰਗ ਕਰਨ। ਪਤਾ ਕੀ, ਆਪਣੇ ਇੱਕ ਮੈਂ ਗੱਲ ਸ਼ੇਅਰ ਕਰਨਾ ਚਾਹੁੰਦੀ ਤੁਹਾਡੇ ਨਾਲ। ਆਪਣੇ ਸਮਾਜ ਵਿੱਚ ਲੋਕਾਂ ਦੀ ਇਹ ਸੋਚ ਆ, ਔਰਤ ਦੀ ਮਿਹਨਤ ਨੂੰ ਹਮੇਸ਼ਾ ਅਣਦੇਖਿਆ ਕਰਿਆ ਜਾਂਦਾ ਅਤੇ ਮਰਦ ਦੀ ਮਿਹਨਤ ਨੂੰ ਪਹਿਲ ਦਿੱਤੀ ਜਾਂਦੀ ਹੈ, ਉਹਨੂੰ ਅਹਿਮੀਅਤ ਦਿੱਤੀ ਜਾਂਦੀ ਹੈ, ਹੈ ਨਾ, ਵੀ ਮਰਦ ਬਾਹਰ ਘਰੋਂ ਬਾਹਰ ਜਾਂਦਾ ਕੰਮ ਕਰਨ, ਕਮਾਉਣ, ਇਹ ਵਿਚਾਰਾ ਸਵੇਰ ਦਾ ਗਿਆ, ਥੱਕਿਆ ਟੁੱਟਿਆ, ਭੁੱਖਿਆ ਤਿਹਾਇਆ ਹੁਣ ਆਇਆ ਘਰੇ, ਹੈ ਨਾ। ਬਲਕਿ ਔਰਤ ਵੀ ਘਰੇ ਕੰਮ ਕਰਦੀ ਹੈ, ਔਰਤ ਵੀ ਵਿਹਲੀ ਨਹੀਂ ਬਹਿੰਦੀ, ਔਰਤ ਦੀ ਵੀ ਬਹੁਤ ਜ਼ਿੰਮੇਵਾਰੀਆਂ ਹੁੰਦੀਆਂ ਨੇ, ਪਰ ਔਰਤ ਦੀ ਮਿਹਨਤ ਨੂੰ, ਔਰਤ ਔਰਤ ਦੀਆਂ ਜ਼ਿੰਮੇਵਾਰੀਆਂ ਨੂੰ ਹਮੇਸ਼ਾ ਅਣਦੇਖਿਆ ਕਰਿਆ ਗਿਆ, ਇਗਨੋਰ ਕਰਿਆ ਗਿਆ, ਹੈ ਨਾ, ਵੀ ਔਰਤ ਦਾ ਤਾਂ ਕੰਮ ਹੀ ਆ, ਔਰਤ ਨੂੰ ਤਾਂ ਸਿਰਫ ਐਂ ਕਿਹਾ ਜਾਂਦਾ ਇਹਦਾ ਤਾਂ ਕੰਮ ਹੀ, ਇਹਦਾ ਫਰਜ਼ ਬਣਦਾ, ਇਹ ਤਾਂ ਇਹਨੇ ਕਰਨਾ ਹੀ ਆ, ਹੋਰ ਕੌਣ ਕਰੂਗਾ। ਬਲਕਿ ਮਰਦ ਨੂੰ ਕੋਈ ਨਹੀਂ ਕਹਿੰਦਾ ਵੀ ਇਹ ਵੀ ਇਹਦਾ ਕੰਮ ਆ, ਇਹ ਨਹੀਂ ਕਰੂ ਤਾਂ ਹੋਰ ਕੌਣ ਕਰੂਗਾ ਕਰੂਗਾ।
ਇਸ ਕਰਕੇ ਆਪਣੇ ਜਿਹੜੇ ਲੋਕਾਂ ਦੀ ਜਿਹੜੀ ਸੋਚ ਹੈ ਨਾ, ਹਜੇ ਵੀ ਕੁਛ ਹੱਦ ਤੱਕ ਚੇਂਜ ਹੋ ਗਈ, ਪਰ ਸਟਿਲ ਹਜੇ ਵੀ ਚੇਂਜ ਨਹੀਂ ਹੋਈ। ਹਮੇਸ਼ਾ ਲੇਡੀਜ਼ ਨੂੰ ਤਾਂ ਹੀ ਕਿਹਾ ਜਾਂਦਾ ਵੀ ਇਹਨਾਂ ਤਾਂ ਘਰ ਦੇ ਕੰਮ ਕਰਨੇ ਹੀ ਨੇ, ਬਲਕਿ ਲੇਡੀਜ਼ ਵੀ ਉਨਾ ਹੀ ਪੈਸੇ ਦੀ ਬੱਚਤ ਕਰਦੀਆਂ ਨੇ। ਜੇ ਆਪਾਂ ਖਰਚ ਨਹੀਂ ਕਰਦੇ, ਆਪਾਂ ਬੱਚਤ ਬਹੁਤ ਕਰਦੇ ਹਾਂ ਪੈਸੇ ਦੀ, ਪਰ ਆਪਣੀ ਬੱਚਤ ਕਿਸੇ ਨੂੰ ਦਿਖਦੀ ਨਹੀਂ। ਜੇ ਹੁਣ ਆਪਾਂ ਸਾਰੇ ਕੰਮਾਂ ਲਈ ਘਰੇ ਮੇਡ ਲਾ ਲਈਏ, ਸਾਰੇ ਕੰਮ ਆਪਾਂ ਮੇਡ ਤੋਂ ਕਰਾਈਏ, ਭਾਂਡੇ ਸਾਫ਼, ਕੱਪੜੇ ਧਵਾਉਣੇ, ਪ੍ਰੈਸ ਵੀ ਕਰਾਉਣੇ, ਡਸਟਿੰਗ ਵੀ ਸਾਰੀ ਮੇਡ ਤੋਂ ਕਰਾਉਣੀ, ਤਾਂ ਆਪਾਂ ਕਿੰਨੀ ਕਿੰਨਾ ਇਹ ਪੈਸੇ ਉਹਨੂੰ ਪੇ ਕਰਾਂਗੇ? ਐਂ ਕੋਈ ਨਹੀਂ ਦੇਖਦਾ ਵੀ ਆਪਾਂ ਕਿੰਨੇ ਪੈਸਿਆਂ ਦੀ ਬੱਚਤ ਕਰ ਰਹੇ ਹਾਂ ਇਹ ਸਾਰੇ ਕੰਮ ਆਪਾਂ ਆਪ ਕਰਕੇ। ਅਤੇ ਆਪਾਂ ਆਪਣੇ ਸਰੀਰ ਨੂੰ ਵੀ ਠੀਕ ਲੱਗ ਰੱਖ ਰਹੇ ਹਾਂ ਇਹ ਕੰਮ ਕਰਕੇ, ਸਰੀਰ ਦੀ ਵਰਜਿਸ਼ ਵੀ ਆਪਾਂ ਕਰ ਰਹੇ ਹਾਂ। ਨਹੀਂ ਆਪ ਆਪਣਾ ਸਰੀਰ ਵਿਹਲੇ ਬੈਠਿਆਂ ਦਾ ਖਰਾਬ ਹੋਊਗਾ, ਆਪਾਂ ਦਵਾਈਆਂ ਖਾਵਾਂਗੇ। ਇਹ ਗੱਲਾਂ ਕੋਈ ਧਿਆਨ ਨਹੀਂ ਦਿੰਦਾ ਇਹ ਗੱਲਾਂ ਵੱਲ। ਅਤੇ ਜਿਹੜੇ ਪੇਰੈਂਟਸ ਬੱਚਿਆਂ ਨੂੰ ਖੁਦ ਆਪ ਪੜ੍ਹਾਉਂਦੇ ਨੇ, ਹੋਮਵਰਕ ਕਰਵਾਉਂਦੇ ਨੇ ਬੱਚਿਆਂ ਨੂੰ, ਅਤੇ ਉਹ ਟਿਊਸ਼ਨ ਫੀਸ ਜੇ ਆਪਾਂ ਦਈਏ ਬੱਚਿਆਂ ਦੀ, ਬਾਹਰ ਆਪਾਂ ਪੜ੍ਹਨ ਭੇਜੀਏ ਟਿਊਸ਼ਨ 'ਤੇ, ਕਿੰਨੇ ਖਰਚਾ ਆਊਗਾ ਬੱਚਿਆਂ ਨੂੰ? ਦੇਖੋ ਕਿੰਨੀ ਆਪਾਂ ਫੀਸ ਪੇ ਕਰਦੇ ਹਾਂ ਜੇ ਆਪਾਂ ਬੱਚਿਆਂ ਨੂੰ ਬਾਹਰ ਭੇਜੀਏ, ਔਰ ਜੇ ਬੱਚੇ ਨੂੰ ਆਪਾਂ ਘਰੇ ਹੋਮਵਰਕ ਕਰਾਈਏ, ਘਰੇ ਪੜ੍ਹਾਈਏ, ਤਾਂ ਉਹ ਕਿੰਨੀ ਪੈਸਿਆਂ ਦੀ ਬੱਚਤ ਹੁੰਦੀ ਹੈ, ਹੈ ਨਾ? ਵੀ ਆਪਾਂ ਵੀ ਦੇਖੋ ਪੇਰੈਂਟਸ ਟਾਈਮ ਟੂ ਟਾਈਮ ਕੱਢ ਕੇ ਬੱਚਿਆਂ ਨੂੰ ਟਾਈਮ ਦੇਣਾ, ਬਲਕਿ ਜਿਹੜਾ ਪੇਰੈਂਟਸ ਗੱਲ ਬੱਚਿਆਂ ਨੂੰ ਸਿਖਾਉਣਗੇ, ਪੜ੍ਹਾਉਣਗੇ, ਉਹ ਬਾਹਰਲਾ ਕੋਈ ਟੀਚਰ ਨਹੀਂ ਉਵੇਂ ਜਿਵੇਂ ਪੜ੍ਹਾ ਸਕਦਾ ਹੈਗਾ। ਅਤੇ ਉਹ ਵੀ ਪੈਸਿਆਂ ਦੀ ਕਿੰਨੀ ਬੱਚਤ ਹੁੰਦੀ ਜਿਹੜੇ ਪੇਰੈਂਟਸ ਆਪ ਪੜ੍ਹਾਉਂਦੇ ਨੇ। ਫਿਰ ਬੱਚਿਆਂ ਨੂੰ ਜਦ ਤੱਕ ਬੱਚੇ ਸਕੂਲ ਨਹੀਂ ਆਉਂਦੇ, ਹਸਬੈਂਡ ਸਕੂਲ ਨਹੀਂ ਆਉਂਦੇ, ਆਪਾਂ ਵਾਈਫਸ ਕੀ ਕਰਦੇ ਹਾਂ? ਆਪਾਂ ਕਹਿੰਦੇ ਵੀ ਚਲੋ ਬੱਚਿਆਂ ਨੂੰ ਚਲੇ ਜਾਣ ਦਿਓ, ਫਿਰ ਖਾਣਾ ਖਾਵਾਂਗੇ, ਹਸਬੈਂਡ ਨੂੰ ਚਲੇ ਜਾਣ ਦਿਓ, ਫਿਰ ਖਾਣਾ ਖਾਵਾਂਗੇ। ਇਸ ਹਸਬੈਂਡ ਅਤੇ ਬੱਚਿਆਂ ਨੂੰ ਘਰੋਂ ਭੇਜਣ ਦੇ ਚੱਕਰ ਵਿੱਚ ਆਪਾਂ ਆਪ ਆਪਣਾ ਖਾਣਾ ਲੇਟ ਕਰ ਲੈਂਦੇ ਹਾਂ ਵੀ ਚਲੋ ਫਿਰ ਆਰਾਮ ਨਾਲ ਬਹਿ ਕੇ ਖਾਵਾਂਗੇ, ਹੈ ਨਾ? ਆਪਾਂ ਟਾਈਮ 'ਤੇ ਨਾ ਖਾਣਾ ਖਾਣ ਕਰਕੇ ਆਪਣੀ ਸਿਹਤ ਵੀ ਖਰਾਬ ਕਰ ਲੈਂਦੇ ਹਾਂ ਆਪਾਂ ਲੇਡੀਜ਼, ਵੀ ਚਲੋ ਹਸਬੈਂਡ ਦਾ ਟਾਈਮ ਹੋ ਰਿਹਾ, ਕੋਈ ਨਾ ਇਹਨਾਂ ਨੂੰ ਚਲੇ ਜਾਣ ਦਿਓ, ਫਿਰ ਖਾਣਾ ਖਾਣਾ, ਚਲੋ ਮੈਂ ਬੱਚਿਆਂ ਨੂੰ ਭੇਜਦਾ, ਮੈਂ ਫਿਰ ਚਾਹ ਪੀਊਂ, ਮੈਂ ਫਿਰ ਰੋਟੀ ਖਾਊਂਗੀ। ਆਪਾਂ ਆਪਣੀ ਸਿਹਤ ਵੀ ਇਸੇ ਚੱਕਰ 'ਚ ਖਰਾਬ ਕਰ ਲੈਂਦੇ ਹਾਂ। ਆਪਾਂ ਬੱਚਿਆਂ ਨੂੰ ਅਹਿਮੀਅਤ ਦਿੰਦੇ ਹਾਂ, ਹਸਬੈਂਡ ਨੂੰ ਅਹਿਮੀਅਤ ਦਿੰਦੇ ਹਾਂ, ਪਰ ਕਿਤੇ ਨਾ ਕਿਤੇ ਆਪਾਂ ਆਪਣੇ ਆਪ ਨੂੰ ਭੁੱਲ ਜਾਂਦੇ ਹਾਂ ਕੰਮ ਦੇ ਚੱਕਰ ਵਿੱਚ, ਦੂਜਿਆਂ ਨੂੰ ਖੁਸ਼ ਕਰਨ ਦੇ ਚੱਕਰ ਵਿੱਚ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ ਦੇ ਚੱਕਰ ਵਿੱਚ ਆਪਾਂ ਆਪਣੇ ਆਪ ਨੂੰ ਭੁੱਲ ਜਾਂਦੇ ਹਾਂ, ਤਾਂ ਆਪਣੀ ਸਿਹਤ ਖਰਾਬ ਕਰ ਲੈਂਦੇ ਹਾਂ। ਜੋ ਆਪਾਂ ਟਾਈਮ 'ਤੇ ਖਾਣਾ ਹੀ ਨਹੀਂ ਖਾਂਦੇ, ਆਪਾਂ ਲੇਟ ਖਾਣਾ ਖਾਵਾਂਗੇ, ਆਪਣਾ ਮੈਟਾਬੋਲਿਜ਼ਮ ਡਾਊਨ ਹੋ ਜਾਂਦਾ, ਆਪਣਾ ਸਾਰਾ ਸਿਸਟਮ ਅੰਦਰੋਂ ਖਰਾਬ ਹੋ ਜਾਂਦਾ, ਤਾਂ ਹੀ ਆਪਣਾ ਮੋਟਾਪਾ ਆਉਣਾ ਸ਼ੁਰੂ ਹੁੰਦਾ, ਤਾਂ ਹੀ ਆਪਾਂ ਨੂੰ ਰੋਗ ਲੱਗਣੇ ਸ਼ੁਰੂ ਹੁੰਦੇ ਹੈਗੇ, ਸਿਰਫ ਇਸ ਚੱਕਰ 'ਚ। ਪਰ ਇਹ ਗੱਲਾਂ ਕੋਈ ਲੇਡੀਜ਼ ਦੀ ਕੋਈ ਨਹੀਂ ਦੇਖਦਾ ਹੈਗਾ ਵੀ ਇਹਨੇ ਹਾਲੇ ਖਾਣਾ ਨਹੀਂ ਖਾਧਾ, ਇਹ ਕਿਸ ਟਾਈਮ ਖਾਣਾ ਖਾ ਰਹੀ ਹੈ। ਇਹ ਕੋਈ ਨੋਟ ਨਹੀਂ ਕਰਦਾ ਹੈਗਾ ਵੀ ਇਹਨੇ ਕਿੰਨੇ ਵਜੇ ਖਾਣਾ ਖਾਧਾ ਸੀ, ਇਹਨੂੰ ਕਿੰਨਾ ਟਾਈਮ ਹੋ ਗਿਆ ਖਾਧੇ ਖਾਧੇ ਨੂੰ, ਵੀ ਇਹਨੂੰ ਵੀ ਭੁੱਖ ਲੱਗੀ ਹੋਊਗੀ। ਇਹ ਗੱਲਾਂ ਤੁਹਾਡੀਆਂ ਕੋਈ ਨੋਟ ਨਹੀਂ ਕਰੂਗਾ। ਅਤੇ ਹੁਣ ਐਟ ਲਾਸਟ ਆ ਗਈ ਸੀ ਡਾਈਨਿੰਗ ਟੇਬਲ ਵੱਲ ਸਾਫ਼ ਕਰਨ ਵੱਲ। ਡਾਈਨਿੰਗ ਟੇਬਲ 'ਤੇ ਪਿਆ ਸੀ ਇਲੈਕਟ੍ਰੀਸ਼ੀਅਨ ਦਾ ਸਮਾਨ। ਇਹ ਕੁਛ ਦਵਿੰਦਰ ਨੇ ਪਤਾ ਨਹੀਂ ਰੱਖਣਾ ਸੀ, ਪਤਾ ਨਹੀਂ ਵਾਪਿਸ ਕਰਨਾ ਸੀ, ਇੱਕ ਵਾਰ ਇਕੱਠਾ ਕਰਿਆ ਪਿਆ ਸੀ ਇੱਥੇ। ਫਿਰ ਮੈਂ ਵੀ ਇਹਨੂੰ ਇੱਕ ਸਾਈਡ 'ਤੇ ਰੱਖ ਦੂੰਗੀ ਸਾਫ਼ ਕਰਕੇ। ਅਤੇ ਪੁਦੀਨਾ ਆਲਮੋਸਟ ਸੁੱਕਿਆ ਪਿਆ ਸੀ, ਪਲੇਟ ਵਿੱਚ ਪਾਇਆ, ਬਸ ਥੋੜ੍ਹਾ ਜਿਹਾ ਮੈਂ ਨਾ ਧੁੱਪੇ ਰੱਖੂੰਗੀ ਪੰਜ ਦਸ ਮਿੰਟ ਲਈ, ਧੁੱਪ ਲਵਾ ਕੇ ਫਿਰ ਉਹਨੂੰ ਹੱਥਾਂ ਨਾਲ ਭੋਰ ਦੂੰਗੀ ਅਤੇ ਪੁਦੀਨੇ ਦਾ ਪਾਊਡਰ ਬਣ ਜੂਗਾ। ਬਸ ਜਿਸ ਦਿਨ ਆਪਾਂ ਇਹ ਸੁੱਕ ਗਿਆ ਉਸ ਦਿਨ ਪੰਜ ਮਿੰਟ ਦਸ ਮਿੰਟ ਧੁੱਪ ਲਵਾਉਣੀ ਹੁੰਦੀ, ਜ਼ਿਆਦਾ ਧੁੱਪ ਵੀ ਨਹੀਂ ਲਵਾਉਣੀ, ਸੁਕਾਉਣਾ ਅੰਦਰ ਹੀ ਹੁੰਦਾ। ਅੰਦਰ ਹੀ ਮੈਂ ਇਹ ਸੁਕਾਇਆ ਸੀਗਾ, ਜਦੋਂ ਬਿਲਕੁਲ ਸੁੰਗੜ ਗਿਆ ਫਿਰ ਮੈਂ ਪਲੇਟ ਵਿੱਚ ਪਾਤਾ ਸੀ। ਪਹਿਲਾਂ ਮੈਂ ਗਿੱਲਾ ਜਦੋਂ ਵਾਸ਼ ਕੀਤਾ ਫਿਰ ਮੈਂ ਉਦੋਂ ਮੈਂ ਕੱਪੜੇ 'ਤੇ ਵਿਛਾਤਾ ਸੀਗਾ। ਅਤੇ ਘਰ ਦਾ ਪੁਦੀਨਾ ਜਿਹੜਾ ਸੁਕਾਇਆ ਹੁੰਦਾ, ਪਾਊਡਰ ਹੁੰਦਾ, ਉਹਦਾ ਨਾ ਫਲੇਵਰ ਹੀ ਅਲੱਗ ਹੁੰਦਾ।
ਹੁਣ ਜਿਵੇਂ ਸਰਦੀਆਂ ਆਉਣਗੀਆਂ, ਪੁਦੀਨਾ ਤਾਜ਼ਾ ਨਹੀਂ ਹੋਊਗਾ, ਫਿਰ ਆਪਾਂ ਪੁਦੀਨੇ ਦੀ ਚਟਨੀ ਵੀ ਬਣਾ ਸਕਦੇ ਹਾਂ। ਅਤੇ ਇੱਕ ਭੈਣ ਨੇ ਦੱਸਿਆ ਸੀ ਕਿ ਪਰੌਂਠੇ ਵੀ ਬਣ ਜਾਂਦੇ ਨੇ, ਕਦੇ ਮੈਂ ਉਹ ਵੀ ਟਰਾਈ ਕਰੂੰਗੀ। ਮੈਂ ਟਰਾਈ ਕਰਨੀ ਭੁੱਲ ਜਾਂਦੀ ਹਾਂ, ਕਦੇ ਮੈਂ ਜ਼ਰੂਰ ਕਰੂੰਗੀ। ਅਤੇ ਸਾਫ਼ ਸਫਾਈ ਤੋਂ ਬਾਅਦ, ਡਸਟਿੰਗ ਤੋਂ ਬਾਅਦ, ਇਹ ਡਸਟਬਿਨ ਸੀ ਜਿਹੜਾ ਵੱਡਾ ਸੁੱਕੇ ਕੂੜੇ ਵਾਲਾ ਡਸਟਬਿਨ ਸੀ, ਇਹਦੇ ਵਿੱਚ ਸੁੱਕਾ ਕੂੜਾ ਹੁੰਦਾ ਜਾਂ ਕੋਈ ਖਾਲੀ ਬੋਟਲ, ਕੋਈ ਡੱਬਾ, ਕੋਈ ਇਸ ਤਰ੍ਹਾਂ ਦੀ ਚੀਜ਼, ਇਹ ਵੀ ਬਾਹਰ ਸੁੱਟ ਕੇ ਆਉਣਾ ਸੀ। ਡਸਟਬਿਨ ਭਰਿਆ ਪਿਆ ਸੀਗਾ, ਉਹ ਬਾਹਰ ਖਾਲੀ ਕਰਕੇ ਆਊਂ। ਅਤੇ ਹੁਣ ਸੀ ਮੇਰੇ ਚਾਹ ਦਾ ਟਾਈਮ, ਚਾਹ ਬਣਾ ਲਈ ਮੈਂ ਅਤੇ ਨਾਲ ਲੈ ਲਏ ਮੈਂ ਬਿਸਕਿਟ ਅਤੇ ਪੀਂਦੇ ਹਾਂ ਚਾਹ ਬਹਿ ਕੇ, ਸਕੂਨ ਦਾ ਕੱਪ, ਨੋਟ ਚਾਹ, ਸਕੂਨ ਦਾ ਕੱਪ। ਅਤੇ ਹੁਣ ਸੀ ਈਵਨਿੰਗ ਦਾ ਟਾਈਮ। ਈਵਨਿੰਗ ਦੇ ਟਾਈਮ ਵਿੱਚ ਮੈਂ ਮਖਾਣੇ ਰੋਸਟ ਕਰਕੇ ਰੱਖੇ, ਮਖਾਣੇ ਖਤਮ ਹੋਏ ਪਏ ਸੀ ਮੇਰੇ। ਮੈਂ ਬਨਾਨਾ ਸਮੂਦੀ 'ਚ ਵੀ ਮਖਾਣੇ ਯੂਜ਼ ਕਰਦੀ ਹੁੰਦੀ ਹਾਂ ਅਤੇ ਉਹ ਵੀ ਭੁੱਖ ਲੱਗੇ ਮੁੱਠੀ ਮਖਾਣੇ ਖਾ ਲੈਂਦੀ ਹਾਂ। ਫਿਰ ਮੈਂ ਸੋਚਿਆ ਚਲੋ ਮਖਾਣੇ ਤਾਂ ਮੈਂ ਰੋਸਟ ਕਰ ਰਹੀ ਹਾਂ, ਏਅਰ ਫਰਾਇਰ ਗਰਮ ਤਾਂ ਹੋਇਆ ਹੀ ਆ, ਇਹਦੇ ਵਿੱਚ ਮੈਂ ਮੂੰਗਫਲੀ ਵੀ ਰੋਸਟ ਕਰ ਲਾਂ। ਇਹ ਕੱਚੀ ਮੂੰਗਫਲੀ ਮੰਗਾ ਕੇ ਰੱਖ ਲੈਂਦੀ ਹੁੰਦੀ ਹਾਂ ਮੈਂ, ਫਰੀਜ਼ਰ ਵਿੱਚ ਮੈਂ ਰੱਖਦੀ ਹੁੰਦੀ ਕੱਚੀ ਮੂੰਗਫਲੀ। ਜਦੋਂ ਮੈਂ ਰੋਸਟ ਕਰਨੀ ਹੁੰਦੀ ਰੋਸਟ ਕਰ ਲੈਂਦੀ, ਜੇ ਆਪਾਂ ਬਾਹਰ ਰੱਖਾਂਗੇ ਤਾਂ ਹੌਂਕ ਜਾਣ ਲੱਗ ਜਾਂਦੀ ਹੈ, ਅਤੇ ਇਸ ਕਰਕੇ ਮੈਂ ਇਹਨੂੰ ਫਰੀਜ਼ਰ ਵਿੱਚ ਹੀ ਰੱਖਦੀ ਹੁੰਦੀ ਮੂੰਗਫਲੀ ਨੂੰ। ਅਤੇ ਇੰਨਾ ਕੁ ਤਿਆਰੀ ਮੈਂ ਆਪਦੇ ਵਾਸਤੇ ਕਰਦੀ ਹੁੰਦੀ ਹਾਂ। ਆਪਦੇ ਸਿਹਤ ਵੱਲ ਵੀ ਧਿਆਨ ਦਿਓ ਭੈਣਾਂ। ਆਪਾਂ ਬੱਚਿਆਂ ਬੱਚਿਆਂ ਵਿੱਚ ਰਹਿ ਜਾਂਦੇ ਹਾਂ ਨਾ, ਬੱਚਿਆਂ ਨੂੰ ਖਾਣਾ ਦੇਣਾ, ਹਸਬੈਂਡ ਨੂੰ ਖਾਣਾ ਦੇਣਾ, ਆਹ ਚੀਜ਼ ਮੇਰੇ ਬੱਚਿਆਂ ਨੂੰ ਬਹੁਤ ਪਸੰਦ ਆ। ਆਪਾਂ ਦੂਜਿਆਂ ਨੂੰ ਹਮੇਸ਼ਾ ਖੁਸ਼ ਕਰਦੇ ਰਹਿੰਦੇ ਹਾਂ, ਪਰ ਆਪਾਂ ਆਪਣੀ ਸਿਹਤ ਨੂੰ ਬਹੁਤ ਇਗਨੋਰ ਕਰਦੇ ਹਾਂ। ਆਪਦੀ ਸਿਹਤ ਖਰਾਬ ਕਰਨ ਦੀ ਜ਼ਿੰਮੇਵਾਰ ਆਪਾਂ ਲੇਡੀਜ਼ ਖੁਦ ਹੀ ਹੁੰਦੇ ਹਾਂ। ਆਪਾਂ ਦੂਜਿਆਂ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਲੱਗੇ ਰਹਿੰਦੇ ਹਾਂ। ਕੋਈ ਗੈਸਟ ਆ ਗਿਆ ਜੀ, ਉਹਦੇ ਲਈ ਆਹ ਕਰ ਲਓ, ਦੋ ਤਿੰਨ ਸਬਜ਼ੀਆਂ ਬਣਾ ਲਓ, ਐਂ ਕਰ ਲਓ। ਠੀਕ ਹੈ, ਕਰੋ, ਸਭ ਨੂੰ ਖੁਸ਼ ਕਰੋ, ਸਭ ਦਾ ਧਿਆਨ ਆਪਾਂ ਰੱਖਣਾ ਹੁੰਦਾ, ਆਪਣੀ ਜ਼ਿੰਮੇਵਾਰੀ ਆ, ਪਰ ਆਪਣੇ ਆਪ ਨੂੰ ਵੀ ਨਾ ਭੁੱਲੋ। ਇਹ ਵੀ ਸੋਚੋ ਵੀ ਤੁਹਾਡੀ ਵੀ ਕੋਈ ਜ਼ਿੰਮੇਵਾਰੀ ਹੈ। ਜੇ ਤੁਹਾਡੀ ਸਿਹਤ ਠੀਕ ਹੋਊਗੀ ਫਿਰ ਹੀ ਤੁਸੀਂ ਜ਼ਿੰਮੇਵਾਰੀਆਂ ਨਿਭਾਓਗੇ। ਮੈਂ ਖੁਦ ਆਪਣੇ ਐਕਸਪੀਰੀਅੰਸ ਤੋਂ ਦੱਸ ਰਹੀ, ਮੈਂ ਵੀ ਬਹੁਤ ਬਹੁਤ ਹੁਣ ਤੱਕ ਗਲਤੀਆਂ ਕੀਤੀਆਂ ਨੇ। ਹਮੇਸ਼ਾ ਬੱਚਿਆਂ ਵੱਲ ਮੈਂ ਧਿਆਨ ਦਿੱਤਾ, ਆਪਣੇ ਹਸਬੈਂਡ ਵੱਲ ਧਿਆਨ ਦਿੱਤਾ, ਆਪਣੇ ਇਨ-ਲॉਸ ਵੱਲ, ਗੈਸਟ ਵੱਲ ਧਿਆਨ ਦਿੱਤਾ, ਪਰ ਆਪਦੇ ਆਪ ਨੂੰ ਕਿਤੇ ਨਾ ਕਿਤੇ ਮੈਂ ਭੁੱਲ ਗਈ ਸੀ ਵੀ ਮੇਰੀ ਸਿਹਤ ਵੀ ਜ਼ਰੂਰੀ ਹੈ, ਆਹ ਚੀਜ਼ ਖਾਣੀ ਮੇਰੇ ਲਈ ਵੀ ਜ਼ਰੂਰੀ ਹੈ। ਹਮੇਸ਼ਾ ਆਪਾਂ ਕਹਿ ਦਿੰਦੇ ਹਾਂ ਆਹ ਚੀਜ਼ ਵਧੀਆ ਚੀਜ਼, ਹੈਲਦੀ ਚੀਜ਼, ਹਸਬੈਂਡ ਨੂੰ ਦੇ ਦਿੰਦੇ ਹਾਂ, ਚਲੋ ਬੱਚਿਆਂ ਨੂੰ ਦੇ ਦਿੰਦੇ ਹਾਂ, ਇਹ ਖਾ ਲੈਣਗੇ, ਪਰ ਆਪਾਂ ਆਪਣੇ ਆਪਦਾ ਮੂੰਹ 'ਚੋਂ ਆਪਾਂ ਉਹ ਚੀਜ਼ ਨਹੀਂ ਪਾ ਸਕਦੇ ਹੁੰਦੇ, ਹੈ ਨਾ। ਪਰ ਇਹ ਨਾ ਕਰੋ, ਜਿਹੜੀ ਚੀਜ਼ ਦੂਜਿਆਂ ਲਈ ਖਾਣੀ ਜ਼ਰੂਰੀ ਉਹ ਤੁਹਾਡੇ ਲਈ ਵੀ ਉਨੀ ਜ਼ਰੂਰੀ ਆ। ਆਪਦੀ ਸਿਹਤ ਦਾ ਧਿਆਨ ਤੁਸੀਂ ਰੱਖੋਗੇ, ਹੋਰ ਕਿਸੇ ਨੇ ਰੱਖਣਾ ਨਹੀਂ। ਕਿਸੇ ਨੇ ਤੁਹਾਨੂੰ ਸਲਾਹ ਨਹੀਂ ਦੇਣੀ ਵੀ ਤੁਸੀਂ ਆਪਦਾ ਸਿਹਤ ਦਾ ਧਿਆਨ ਰੱਖੋ। ਸੋ ਹੁਣ ਸੀ ਮੇਰਾ ਡਿਨਰ ਦਾ ਟਾਈਮ। ਡਿਨਰ ਵਿੱਚ ਮੈਂ ਲੈ ਰਹੀ ਹਾਂ ਕੱਦੂ ਦੀ ਸਬਜ਼ੀ। ਸਿਰਫ ਮੈਂ ਦੁੱਧ ਪਾਇਆ ਕੱਦੂ ਵਿੱਚ, ਦੁੱਧ ਵਾਲਾ ਕੱਦੂ, ਮਲਾਈ ਨਹੀਂ ਪਾਈ, ਕਿਉਂਕਿ ਈਵਨਿੰਗ 'ਚ ਮੈਂ ਮਲਾਈ ਵਾਲਾ ਹੈਵੀ ਹੋ ਜਾਂਦਾ, ਨਹੀਂ ਖਾਂਦੀ। ਅਤੇ ਨਾਲ ਲੈ ਲਿਆ ਮੈਂ ਇੱਕ ਬੋਇਲਡ ਐਗ। ਇਹ ਆ ਮੇਰਾ ਅੱਜ ਦਾ ਡਿਨਰ। ਅਤੇ ਮੈਂ ਆਪਣਾ ਡਿਨਰ ਕਰਨ ਤੋਂ ਬਾਅਦ ਮੈਂ ਨੂਰ ਲਈ ਬਣਾ ਰਹੀ ਸੀ ਓਟਸ ਅਤੇ ਬੇਸਨ ਚੀਲਾ। ਉਹਨੂੰ ਓਟਸ ਬੇਸਨ ਚੀਲਾ ਬਹੁਤ ਬਹੁਤ ਜ਼ਿਆਦਾ ਪਸੰਦ ਆਇਆ ਅਤੇ ਅੱਜ ਕਹਿੰਦੀ ਮੰਮਾ ਮੈਨੂੰ ਡਿਨਰ ਵਿੱਚ ਚੀਲਾ ਹੀ ਬਣਾ ਕੇ ਦਿਓ। ਸੋ ਹੁਣ ਕਰਦੇ ਵੀਡੀਓ the and. Video ਦੇਖਣ ਲਈ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।